ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel Punjabi Guru Upay ਤੇ। ਅੱਜ ਫਿਰ ਤੋਂ ਨਵੀਂ ਵੀਡੀਓ, ਇੱਕ ਨਵਾਂ ਟੌਪਿਕ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਬੜੀ ਮੋਟੀਵੇਸ਼ਨਲ ਅਤੇ ਪ੍ਰੇਰਨਾਦਾਇਕ ਹੈ ਜੀ। ਅੱਜ ਦੀ ਵੀਡੀਓ ਵਿੱਚ ਤੁਸੀਂ ਜਾਣੋਗੇ ਕਿ ਘਰ ਵਿੱਚ ਚੂਹੇ ਦਾ ਬੱਚੇ ਦੇਣਾ ਸ਼ੁਭ ਹੁੰਦਾ ਹੈ ਜਾਂ ਫਿਰ ਅਸ਼ੁਭ ਹੁੰਦਾ ਹੈ। ਦੋਸਤੋ, ਸੁਪਨੇ ਵਿੱਚ ਜੇਕਰ ਚੂਹਾ ਆਵੇ ਜਾਂ ਫਿਰ ਚੂਹੇ ਦੇ ਬੱਚੇ ਤੁਸੀਂ ਦੇਖਦੇ ਹੋ ਤਾਂ ਉਸ ਨਾਲ ਕੀ ਸੰਕੇਤ ਸਾਨੂੰ ਸਾਡੀ ਜ਼ਿੰਦਗੀ ਵਿੱਚ ਮਿਲਦੇ ਹਨ ਜੀ। ਦੋਸਤੋ, ਸਭ ਨੂੰ ਪਤਾ ਹੈ ਕਿ ਚੂਹੇ ਨੂੰ ਗਣੇਸ਼ ਜੀ ਦਾ ਵਾਹਨ ਮੰਨਿਆ ਜਾਂਦਾ ਹੈ, ਪਰ ਦੋਸਤੋ ਸਾਡੇ ਲੋਕਾਂ ਦੁਆਰਾ ਇਹ ਵੀ ਕਿਹਾ ਜਾਂਦਾ ਹੈ ਕਿ ਜਿਸ ਘਰ ਵਿੱਚ ਚੂਹੇ ਆਉਂਦੇ ਹਨ ਜਾਂ ਫਿਰ ਮੌਜੂਦ ਹੁੰਦੇ ਹਨ, ਉਹ ਘਰ ਹਮੇਸ਼ਾ ਲਈ ਨਰਕਾਂ ਵੱਲ ਤੁਰਨਾ ਸ਼ੁਰੂ ਹੋ ਜਾਂਦਾ ਹੈ। ਉਸ ਘਰ ਵਿੱਚ ਅਨਾਜ ਖਤਮ ਹੋਣ ਲੱਗਦਾ ਹੈ ਅਤੇ ਉਸ ਘਰ ਵਿੱਚ ਦਲਿੱਦਰਤਾ ਆ ਜਾਂਦੀ ਹੈ। ਦੋਸਤੋ, ਅਜਿਹੇ ਬਹੁਤ ਸਾਰੇ ਸਵਾਲ ਹਨ ਜਿਨ੍ਹਾਂ ਦਾ ਜਵਾਬ ਇਸ ਵੀਡੀਓ ਵਿੱਚ ਤੁਹਾਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਦੋਸਤੋ, ਅੱਜ ਦੇ ਲੋਕ ਇੰਨੇ ਪਾਪੀ ਵੀ ਹੋ ਗਏ ਹਨ ਕਿ ਉਹ ਆਪਣੇ ਘਰ ਵਿੱਚ ਕਿਸੇ ਵੀ ਪ੍ਰਕਾਰ ਦੇ ਜੀਵ ਨੂੰ ਪਸੰਦ ਨਹੀਂ ਕਰਦੇ। ਇਹ ਕਹਿਣਾ ਬੜਾ ਹੀ ਦੁੱਖ ਦਿੰਦਾ ਹੈ ਕਿ ਜੋ ਸਾਡੇ ਗੁਰੂ ਸਾਹਿਬਾਨਾਂ ਨੇ, ਜੋ ਸਾਡੀ ਕੁਦਰਤ ਸਾਨੂੰ ਸਿਖਾਉਂਦੀ ਹੈ, ਅਸੀਂ ਉਸ ਧਾਰਨਾ ਉੱਪਰ ਕਦੇ ਵੀ ਨਹੀਂ ਚੱਲਦੇ ਜੀ। ਇਸ ਕਰਕੇ ਦੋਸਤੋ, ਅੱਜ ਅਸੀਂ ਇਹੋ ਜਿਹੇ ਹਾਲਾਤਾਂ ਨਾਲ ਲੜ ਰਹੇ ਹਾਂ। ਅੱਜ ਕੱਲ੍ਹ ਚੂਹਿਆਂ ਲਈ ਬਾਜ਼ਾਰ ਵਿੱਚ ਕਾਫੀ ਤਰ੍ਹਾਂ ਦੇ ਇਹੋ ਜਿਹੇ ਪ੍ਰੋਡਕਟ ਵੀ ਆ ਗਏ ਹਨ ਜੋ ਇਸ ਨੂੰ ਮਿੰਟਾਂ ਵਿੱਚ ਹੀ ਮਾਰ ਦਿੰਦੇ ਹਨ। ਪਰ ਦੋਸਤੋ, ਇੱਕ ਗੂੰਦ ਵਰਗਾ ਪਦਾਰਥ ਵੀ ਬਾਜ਼ਾਰ ਵਿੱਚ ਮਿਲਦਾ ਹੈ ਜਿਸ ਉੱਪਰ ਜੇਕਰ ਚੂਹਾ ਆਪਣਾ ਪੈਰ ਵੀ ਧਰ ਦਿੰਦਾ ਹੈ ਤਾਂ ਉਸ ਦੀ ਚਮੜੀ ਵੀ ਉਸ ਨਾਲ ਜੁੜ ਜਾਂਦੀ ਹੈ ਜੀ, ਜੋ ਕਿ ਇੱਕ ਦੋਸਤੋ ਬੜੀ ਦਰਦਨਾਕ ਮੌਤ ਮਰਦਾ ਹੈ। ਪਰ ਲੋਕ ਇੰਨੇ ਪਾਪੀ ਕਿਉਂ ਹੋ ਗਏ ਹਨ? ਦੋਸਤੋ, ਜੇਕਰ ਤੁਸੀਂ ਆਪਣੇ ਘਰ ਕਦੇ ਵੀ ਕੋਈ ਚੂਹਾ ਦੇਖਦੇ ਹੋ ਤਾਂ ਕਦੇ ਵੀ ਉਸ ਨੂੰ ਜ਼ਹਿਰ ਦੇ ਕੇ ਮਾਰਨ ਦੀ ਭੁੱਲ ਨਾ ਕਰਿਓ। ਪਹਿਲਾਂ ਦੇ ਬਜ਼ੁਰਗ ਜੇਕਰ ਆਪਣੀ ਧੀ ਦਾ ਰਿਸ਼ਤਾ ਕਿਸੇ ਘਰ ਵਿੱਚ ਕਰਦੇ ਸਨ ਨਾ, ਤਾਂ ਦੋਸਤੋ ਸਭ ਤੋਂ ਪਹਿਲਾਂ ਉਹ ਉਸ ਘਰ ਵਿੱਚ ਫਿਰਦੇ ਚੂਹਿਆਂ ਨੂੰ ਦੇਖ ਕੇ ਹੀ ਆਪਣੇ ਘਰ ਦਾ ਰਿਸ਼ਤਾ ਕਰਦੇ ਸਨ, ਕਿਉਂਕਿ ਜਿਸ ਘਰ ਵਿੱਚ ਚੂਹੇ ਹੁੰਦੇ ਸਨ, ਪਰਮਾਤਮਾ ਨੇ ਉਸ ਘਰ ਵਿੱਚ ਖੁੱਲ੍ਹਾ ਅਨਾਜ ਦਿੱਤਾ ਸੀ। ਦੋਸਤੋ, ਪਰਮਾਤਮਾ ਉਸ ਘਰ ਵਿੱਚ ਹੀ ਜੀਵ ਨੂੰ ਦਾਣਾ ਦਿੰਦਾ ਹੈ ਜਿਸ ਘਰ ਵਿੱਚ ਚੰਗੇ ਲੋਕ ਰਹਿੰਦੇ ਹਨ। ਜੇਕਰ ਦੋਸਤੋ ਤੁਸੀਂ ਜ਼ਿਆਦਾ ਤੰਗ ਹੁੰਦੇ ਹੋ ਤਾਂ ਤੁਸੀਂ ਪਿੰਜਰਾ ਲਗਾ ਕੇ ਵੀ ਕਿਸੇ ਵੀ ਜਗ੍ਹਾ ਤੇ ਉਹਨਾਂ ਨੂੰ ਛੱਡ ਸਕਦੇ ਹੋ, ਪਰ ਜਦੋਂ ਤੁਸੀਂ ਉਹਨਾਂ ਦੇ ਬੱਚਿਆਂ ਨੂੰ ਜਾਂ ਫਿਰ ਉਹਨਾਂ ਨੂੰ ਜ਼ਹਿਰ ਦੇ ਕੇ ਮਾਰ ਦਿੰਦੇ ਹੋ ਤਾਂ ਬਹੁਤ ਵੱਡਾ ਪਾਪ ਦੋਸਤੋ ਸਾਨੂੰ ਲੱਗਦਾ ਹੈ। ਇਸੇ ਤਰ੍ਹਾਂ ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਸੁਪਨਿਆਂ ਵਿੱਚ ਵੀ ਚੂਹਾ ਦਿਖਾਈ ਦਿੰਦਾ ਹੈ। ਇਸ ਦਾ ਕੀ ਮਤਲਬ ਹੁੰਦਾ ਹੈ ਕਿ ਦੋਸਤੋ ਇਸ ਦਾ ਸਿੱਧਾ ਸਿੱਧਾ ਇਹ ਮਤਲਬ ਹੁੰਦਾ ਹੈ ਕਿ ਗਣੇਸ਼ ਜੀ ਸਾਨੂੰ ਕਿਸੇ ਨਾ ਕਿਸੇ ਰੂਪ ਵਿੱਚ ਫਲ ਦਿੰਦੇ ਹਨ।
ਉਹ ਇਹ ਸੰਕੇਤ ਦਿੰਦੇ ਹਨ ਕਿ ਸਾਨੂੰ ਚੂਹਿਆਂ ਨੂੰ ਕਦੇ ਵੀ ਮਾਰਨਾ ਨਹੀਂ ਚਾਹੀਦਾ। ਕਿਸੇ ਵੀ ਜੀਵ ਨੂੰ ਮਾਰਨਾ ਕੁਦਰਤ ਦਾ ਸਭ ਤੋਂ ਵੱਡਾ ਪਾਪ ਮੰਨਿਆ ਜਾਂਦਾ ਹੈ। ਦੋਸਤੋ, ਇੱਕ ਗੱਲ ਜ਼ਰੂਰ ਧਿਆਨ ਵਿੱਚ ਰੱਖਣਾ ਕਿ ਜੇਕਰ ਤੁਸੀਂ ਆਪਣੇ ਘਰ ਵਿੱਚ ਇੱਕ ਜਾਂ ਦੋ ਚੂਹਿਆਂ ਨੂੰ ਦੇਖਦੇ ਹੋ ਤਾਂ ਇਸ ਵਿੱਚ ਕੋਈ ਵੀ ਬੁਰੀ ਗੱਲ ਨਹੀਂ ਹੁੰਦੀ, ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ ਅਤੇ ਕੋਈ ਵੀ ਨਕਾਰਾਤਮਕ ਊਰਜਾ ਵਾਲੀ ਗੱਲ ਨਹੀਂ ਹੁੰਦੀ। ਪਰ ਦੋਸਤੋ, ਜੇਕਰ ਤੁਹਾਡੇ ਘਰ ਵਿੱਚ ਦੋ ਜਾਂ ਜ਼ਿਆਦਾ ਚੂਹੇ ਘੁੰਮ ਰਹੇ ਹਨ ਤਾਂ ਦੋਸਤੋ ਇਹ ਇੱਕ ਨਕਾਰਾਤਮਕ ਊਰਜਾ ਦਾ ਸੰਕੇਤ ਹੁੰਦਾ ਹੈ। ਭਾਵ ਕਿ ਦੋਸਤੋ ਤੁਹਾਡੇ ਘਰ ਅਚਾਨਕ ਤੋਂ ਜ਼ਿਆਦਾ ਚੂਹੇ ਪ੍ਰਵੇਸ਼ ਕਰ ਜਾਣ, ਉਹਨਾਂ ਦੀ ਸੰਖਿਆ ਵੱਧਦੀ ਜਾਵੇ ਤਾਂ ਇਹ ਕਿਸੇ ਘਟਨਾ ਵੱਲ ਵੀ ਇਸ਼ਾਰਾ ਕੁਦਰਤ ਦੁਆਰਾ ਹੋ ਸਕਦਾ ਹੈ, ਕਿਉਂਕਿ ਗ੍ਰਹਿਾਂ ਦੇ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਜ਼ਿਆਦਾ ਸੰਖਿਆ ਵਿੱਚ ਜੇਕਰ ਚੂਹੇ ਆਉਂਦੇ ਹਨ ਤਾਂ ਉਹ ਹਮੇਸ਼ਾ ਨੈਗੇਟਿਵ ਐਨਰਜੀ ਨੂੰ ਹੀ ਪੈਦਾ ਕਰਦੇ ਹਨ। ਘਰ ਵਿੱਚ ਨੁਕਸਾਨ ਵੀ ਹੁੰਦਾ ਹੈ, ਖਾਣ ਪੀਣ ਵਾਲੀਆਂ ਵਸਤੂਆਂ ਵੀ ਖਰਾਬ ਹੋ ਜਾਂਦੀਆਂ ਹਨ। ਇਹ ਸਾਡੇ ਦੋਸਤੋ ਕੱਪੜੇ ਵਗੈਰਾ ਵੀ ਟੁੱਕ ਦਿੰਦੇ ਹਨ। ਇਹ ਜ਼ਿਆਦਾਤਰ ਦੋਸਤੋ ਉੱਥੇ ਹੁੰਦਾ ਹੈ ਜਿੱਥੇ ਘਰ ਬੰਦ ਰਹਿਣ, ਕਿਸੇ ਜਗ੍ਹਾ ਤੇ ਕੂੜਾ ਜ਼ਿਆਦਾ ਹੋਵੇ, ਜਿਸ ਨਾਲ ਇਹਨਾਂ ਦੀ ਸੰਖਿਆ ਵੱਧ ਜਾਂਦੀ ਹੈ। ਪਰ ਦੋਸਤੋ ਇਹਨਾਂ ਨੂੰ ਸਾਨੂੰ ਬਿਨਾਂ ਮਾਰੇ ਵੀ ਕੰਟਰੋਲ ਕਰਨਾ ਚਾਹੀਦਾ ਹੈ। ਦੋਸਤੋ, ਘਰ ਵਿੱਚ ਪਿਆ ਪੁਰਾਣਾ ਸਮਾਨ ਵੀ ਨੈਗੇਟਿਵ ਐਨਰਜੀ ਨੂੰ ਪੈਦਾ ਕਰਦਾ ਹੈ, ਜਿਨ੍ਹਾਂ ਵਿੱਚ ਮੱਕੜੀ ਦੇ ਜਾਲੇ ਵੀ ਦੋਸਤੋ ਸ਼ਾਮਲ ਹੁੰਦੇ ਹਨ। ਇਹ ਸਾਰੀਆਂ ਚੀਜ਼ਾਂ ਮਿਲਾ ਕੇ ਹੀ ਸਾਡੇ ਘਰ ਵਿੱਚ ਇੱਕ ਅਜਿਹੀ ਨਕਾਰਾਤਮਕ ਊਰਜਾ ਪੈਦਾ ਹੋ ਜਾਂਦੀ ਹੈ, ਜਿਸ ਨਾਲ ਅਸੀਂ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਡਿੱਗ ਪੈਂਦੇ ਹਾਂ। ਦੋਸਤੋ, ਇਸ ਲਈ ਇੱਕ ਛੋਟਾ ਜਿਹਾ ਉਪਾਅ ਵੀ ਹੈ ਕਿ ਸਾਨੂੰ ਸਵੇਰੇ ਸੱਤ ਤੋਂ ਅੱਠ ਵਜੇ ਦੇ ਵਿਚਕਾਰ ਘਰ ਵਿੱਚ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦੇਣਾ ਚਾਹੀਦਾ ਹੈ। ਕੱਚੀ ਲੱਸੀ ਹਮੇਸ਼ਾ ਹੀ ਨੈਗੇਟਿਵ ਐਨਰਜੀ ਨੂੰ ਕੰਟਰੋਲ ਕਰਨ ਵਿੱਚ ਸਭ ਤੋਂ ਜ਼ਿਆਦਾ ਤਾਕਤਵਰ ਮੰਨੀ ਜਾਂਦੀ ਹੈ। ਬਹੁਤ ਸਾਰੇ ਉਪਾਅ ਜਿਹੜੇ ਗ੍ਰਹਿਾਂ ਅਨੁਸਾਰ ਦੇਖੇ ਜਾਂਦੇ ਹਨ ਜਾਂ ਫਿਰ ਕੱਢੇ ਜਾਂਦੇ ਹਨ, ਉਹਨਾਂ ਵਿੱਚ ਕੱਚੀ ਲੱਸੀ ਦੇ ਛਿੱਟੇ ਦਾ ਜ਼ਿਕਰ ਜ਼ਰੂਰ ਆਉਂਦਾ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਜੇਕਰ ਜ਼ਿਆਦਾ ਮਾਤਰਾ ਵਿੱਚ ਚੂਹੇ ਘਰ ਵਿੱਚ ਰਹਿੰਦੇ ਹਨ ਤਾਂ ਕੀ ਨੁਕਸਾਨ ਹੁੰਦਾ ਹੈ। ਦੋਸਤੋ, ਕੱਪੜਿਆਂ ਤੋਂ ਲੈ ਕੇ ਖਾਣ ਪੀਣ ਵਾਲੀਆਂ ਵਸਤੂਆਂ ਤਾਂ ਜ਼ਰੂਰ ਖਰਾਬ ਹੁੰਦੀਆਂ ਹਨ, ਪਰ ਜਿਸ ਘਰ ਵਿੱਚ ਚੂਹੇ ਬਹੁਤ ਜ਼ਿਆਦਾ ਹੁੰਦੇ ਹਨ ਉਸ ਘਰ ਦੇ ਮੈਂਬਰਾਂ ਨੂੰ ਹਮੇਸ਼ਾ ਹੀ ਮਾਨਸਿਕ ਤਣਾਅ ਵਿੱਚ ਰਹਿਣਾ ਪੈਂਦਾ ਹੈ। ਘਰ ਵਿੱਚ ਲੜਾਈ ਝਗੜੇ ਜ਼ਿਆਦਾ ਰਹਿਣ ਲੱਗ ਜਾਂਦੇ ਹਨ, ਗੱਲ-ਗੱਲ ਉੱਪਰ ਇੱਕ ਦੂਸਰੇ ਉੱਪਰ ਗੁੱਸਾ ਆਉਂਦਾ ਰਹਿੰਦਾ ਹੈ। ਦੋਸਤੋ, ਆਰਥਿਕ ਸਥਿਤੀ ਵੀ ਇੰਨੀ ਜ਼ਿਆਦਾ ਖਰਾਬ ਹੋ ਜਾਂਦੀ ਹੈ ਕਿ ਕਰਜ਼ਾ ਸਿਰ ਉੱਪਰ ਬਹੁਤ ਜ਼ਿਆਦਾ ਚੜ੍ਹ ਜਾਂਦਾ ਹੈ। ਪਰ ਕਈ ਅਜਿਹੇ ਮੰਦਰ ਵੀ ਹਨ ਜਿੱਥੇ ਚੂਹਿਆਂ ਦੀ ਪੂਜਾ ਕੀਤੀ ਜਾਂਦੀ ਹੈ। ਇਸ ਕਰਕੇ ਕਈ ਤਰ੍ਹਾਂ ਦੇ ਉਪਾਅ ਵੀ ਜੋ ਜੋਤਿਸ਼ ਦੁਆਰਾ ਦੱਸੇ ਜਾਂਦੇ ਹਨ, ਕਿਉਂਕਿ ਦੋਸਤੋ ਇਹ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਲਈ ਇੱਕ ਫਰਿਸ਼ਤੇ ਦਾ ਵੀ ਕੰਮ ਕਰਦੇ ਹਨ। ਘਰ ਵਿੱਚ ਚੂਹੇ ਦੇ ਬੱਚੇ ਦੇਣ ਤੇ ਵੀ ਇਹ ਮੰਨਿਆ ਜਾਂਦਾ ਹੈ ਕਿ ਘਰ ਵਿੱਚ ਸੰਤਾਨ ਦਾ ਆਉਣਾ ਤੈਅ ਹੋ ਜਾਂਦਾ ਹੈ ਅਤੇ ਜੇਕਰ ਤੁਹਾਡਾ ਕੰਮ ਬਹੁਤ ਦੇਰ ਤੋਂ ਰੁਕਿਆ ਹੋਵੇ, ਉਹ ਜਲਦ ਹੀ ਪੂਰਾ ਹੋਣ ਵਾਲਾ ਹੈ।
ਪਰ ਦੋਸਤੋ, ਜਦੋਂ ਇਹ ਬੱਚੇ ਵੱਡੇ ਹੋ ਜਾਂਦੇ ਹਨ ਤਾਂ ਨੈਗੇਟਿਵ ਊਰਜਾ ਨੂੰ ਆਸ-ਪਾਸ ਛੱਡਣਾ ਸ਼ੁਰੂ ਕਰ ਦਿੰਦੇ ਹਨ, ਜਿਸ ਕਾਰਨ ਉਹ ਘਰ ਵਿੱਚ ਬੜੀ ਸਮੱਸਿਆ ਆ ਜਾਂਦੀ ਹੈ। ਵਾਸਤੂ ਸ਼ਾਸਤਰ ਅਨੁਸਾਰ ਇਹ ਤੈਅ ਵੀ ਕੀਤਾ ਜਾਂਦਾ ਹੈ ਕਿ ਘਰ ਵਿੱਚ ਹਫ਼ਤੇ ਵਿੱਚ ਇੱਕ ਵਾਰ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦੇਣਾ ਚਾਹੀਦਾ ਹੈ ਅਤੇ ਵੀਰਵਾਰ ਵਾਲੇ ਦਿਨ ਇੱਕ ਲੱਡੂ ਆਪਣੇ ਹੀ ਘਰ ਵਿੱਚ ਜ਼ਰੂਰ ਰੱਖਣਾ ਚਾਹੀਦਾ ਹੈ ਅਤੇ ਪ੍ਰਸ਼ਾਦ ਦੇ ਤੌਰ ਤੇ ਇਹ ਕਾਮਨਾ ਕੀਤੀ ਜਾਂਦੀ ਹੈ ਕਿ ਅਸੀਂ ਕਿਸੇ ਵੀ ਜੀਵ ਨਾਲ ਨਫ਼ਰਤ ਨਹੀਂ ਕਰਦੇ, ਇਸ ਕਰਕੇ ਇਹ ਪ੍ਰਸ਼ਾਦ ਨੂੰ ਗ੍ਰਹਿਣ ਕੀਤਾ ਜਾਵੇ ਅਤੇ ਸਾਡੇ ਘਰ ਨੂੰ ਜਲਦੀ ਹੀ ਛੱਡਿਆ ਜਾਵੇ ਅਤੇ ਕਿਸੇ ਵੀ ਹੋਰ ਚੰਗੀ ਜਗ੍ਹਾ ਉੱਪਰ ਆਪਣਾ ਸਥਾਨ ਬਣਾਇਆ ਜਾਵੇ। ਜਿਵੇਂ ਦੋਸਤੋ ਅਸੀਂ ਸੱਪਾਂ ਲਈ ਗੁੱਗੇ ਨੂੰ ਪੂਜਦੇ ਹਾਂ, ਉਸੇ ਤਰ੍ਹਾਂ ਚੂਹਿਆਂ ਲਈ ਵਾਸਤੂ ਸ਼ਾਸਤਰ ਵਿੱਚ ਇਹ ਉਪਾਅ ਦੱਸਿਆ ਗਿਆ ਹੈ। ਇਹ ਵੀ ਕਿਹਾ ਗਿਆ ਹੈ ਕਿ ਇਹ ਸਿਰਫ ਵੀਰਵਾਰ ਵਾਲੇ ਦਿਨ ਹੀ ਕੰਮ ਕਰਦਾ ਹੈ। ਦੋਸਤੋ, ਇਹ ਉਪਾਅ ਕਰਨ ਨਾਲ ਤੁਹਾਡੇ ਘਰ ਦੇ ਚੂਹੇ ਆਪਣੇ ਆਪ ਹੀ ਘਰ ਵਿੱਚੋਂ ਚਲੇ ਜਾਣਗੇ ਅਤੇ ਸਾਰੀ ਨਕਾਰਾਤਮਕ ਸ਼ਕਤੀ ਨੂੰ ਆਪਣੇ ਨਾਲ ਲੈ ਕੇ ਚਲੇ ਜਾਣਗੇ। ਇਸ ਕਰਕੇ ਦੋਸਤੋ, ਕਦੇ ਵੀ ਕੁਦਰਤ ਦੇ ਵੈਰੀ ਨਾ ਬਣੋ, ਹਮੇਸ਼ਾ ਸਾਰੇ ਜੀਵਾਂ ਦਾ ਭਲਾ ਕਰੋ ਅਤੇ ਉਸ ਪਰਮਾਤਮਾ ਅੱਗੇ ਹਮੇਸ਼ਾ ਸੇਵਾ ਦੀ ਮੰਗ ਕਰੋ। ਜੇਕਰ ਘਰ ਵਿੱਚ ਕਿਸੇ ਵੀ ਪ੍ਰਕਾਰ ਦਾ ਜੀਵ ਆਉਂਦਾ ਹੈ ਤਾਂ ਕੁਝ ਦਾਣੇ ਉਸ ਲਈ ਜ਼ਰੂਰ ਸਿੱਟੋ। ਕਈ ਵਾਰ ਦੋਸਤੋ ਇਹ ਪਰਮਾਤਮਾ ਦੁਆਰਾ ਹੀ ਭੇਜੇ ਜਾਂਦੇ ਹਨ ਅਤੇ ਸਾਡੀ ਨੀਅਤ ਨੂੰ ਪਰਮਾਤਮਾ ਦੁਆਰਾ ਪਰਖਿਆ ਜਾਂਦਾ ਹੈ, ਜਿਸ ਤੋਂ ਬਾਅਦ ਹੀ ਉਹ ਸਾਡੀਆਂ ਝੋਲੀਆਂ ਭਰਦੇ ਹਨ। ਪਰ ਦੋਸਤੋ, ਕਈ ਅਜਿਹੇ ਲੋਕ ਵੀ ਹਨ ਜੋ ਇਹਨਾਂ ਨੂੰ ਜ਼ਹਿਰ ਦੇ ਕੇ ਮਾਰ ਦਿੰਦੇ ਹਨ। ਇਹ ਸਭ ਨੂੰ ਪਤਾ ਹੈ ਕਿ ਸਾਡੇ ਜਦੋਂ ਇਹ ਘਰੇ ਆਉਂਦੇ ਹਨ ਤਾਂ ਕਾਫੀ ਸਾਰੀਆਂ ਬਿਮਾਰੀਆਂ ਫੈਲਦੀਆਂ ਹਨ, ਕਾਫੀ ਤਰ੍ਹਾਂ ਦੀ ਗੰਦਗੀ ਸਾਡੇ ਘਰੇ ਆਉਂਦੀ ਹੈ। ਪਰ ਦੋਸਤੋ, ਕਿਸੇ ਵੀ ਜੀਵ ਨੂੰ ਮਾਰਨਾ ਕੁਦਰਤ ਦਾ ਬਹੁਤ ਵੱਡਾ ਗੁਨਾਹ ਮੰਨਿਆ ਜਾਂਦਾ ਹੈ। ਇਸ ਕਰਕੇ ਸਾਨੂੰ ਇਹ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਅਸੀਂ ਬਿਨਾਂ ਕਿਸੇ ਜੀਵ ਦੀ ਹੱਤਿਆ ਕਰੇ ਇਹਨਾਂ ਨੂੰ ਬਾਹਰ ਕਿਵੇਂ ਕੱਢ ਸਕੀਏ। ਇਸ ਕਰਕੇ ਦੋਸਤੋ, ਜ਼ਹਿਰ ਦੇਣਾ ਸਭ ਤੋਂ ਵੱਡਾ ਪਾਪ ਹੁੰਦਾ ਹੈ। ਅੱਜ ਤੋਂ ਹੀ ਇਹ ਉਪਾਅ ਕਰਨੇ ਸ਼ੁਰੂ ਕਰ ਦੇਵੋ ਅਤੇ ਪਰਮਾਤਮਾ ਅੱਗੇ ਹਮੇਸ਼ਾ ਸੇਵਾ ਦੀ ਮੰਗ ਕਰੋ ਅਤੇ ਦੋਸਤੋ ਸਭ ਦਾ ਭਲਾ ਕਰੋ ਜੀ।